ਫਰੈਂਡਸ, ਅੱਜ ਚੱਲੇ ਅਸੀਂ ਘਰੋਂ ਬਾਹਰ। ਕਲਾਸਾਂ ਸੀ ਮੇਰੀਆਂ ਚਾਰ, ਉਹਨਾਂ ਚੋਂ ਮੈਂ ਇੱਕ 'ਚ ਹੀ ਪੜ੍ਹੀ ਸੀ। ਜੋ ਮੋਗੇ 'ਚ ਆ ਗਿਆ, ਉਹਦੀ ਉਡੀਕ ਮੈਨੂੰ ਬੜੀ ਸੀ। ਆਪਾਂ ਪਹੁੰਚ ਗਏ ਹਾਂ ਜੀ ਈਟਨ ਪਲਾਜ਼ਾ, ਜੀਟੀ ਰੋਡ, ਮੋਗਾ, ਜਿੱਥੇ ਕਿ ਨਿਊ ਬ੍ਰਾਂਡ ਆਊਟਲੈਟ ਓਪਨ ਹੋਇਆ ਅੱਜ। ਫਾਈਨਲੀ Haldiram's ਨੇ ਮੋਗੇ 'ਚ ਚਰਨ ਪਾਇਆ ਹੈ ਤੇ ਚਲੋ ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਇਹਨਾਂ ਨੇ ਕੀ ਕੀ ਤੇ ਕਿਵੇਂ ਕਿਵੇਂ ਇੱਥੇ ਬਣਾਇਆ ਹੈ। Haldiram's ਓਪਨ ਹੋਣ ਦੀ ਖੁਸ਼ੀ ਨੇ ਕਰਤਾ ਸਾਨੂੰ ਕਾਇਲ, ਫਿਰ ਇੱਕ ਸੈਲਫੀ ਤਾਂ ਬਣਦੀ ਹੈ ਨਾ ਵਿਦ ਸਮਾਈਲ। Opening ceremony ਹੈ ਜੀ ਅੱਜ Haldiram's ਦੀ ਮੋਗੇ ਦੇ ਵਿੱਚ ਤੇ ਅੱਜ ਤਾਂ ਰਸ਼ ਹੋਏਗਾ ਹੀ। ਤੇ ਚਲੋ ਦੇਖਦੇ ਹਾਂ ਕਿੰਨਾ ਕੁ ਰਸ਼ ਹੈ ਇੱਥੇ। ਵੈਸੇ ਭੀੜ ਤੋਂ ਆ ਮੈਨੂੰ ਥੋੜ੍ਹੀ ਹੇਟ। ਤੇ ਚੱਲਦੇ ਆ ਅੰਦਰ ਤੇ ਆ ਭਾਜੀ ਖੋਲ੍ਹਣਗੇ ਆਪਣੇ ਲਈ ਗੇਟ। ਫਰੈਂਡਸ, ਇੱਥੋਂ ਦਾ ਮਾਹੌਲ ਪੀਸ ਤੇ ਕੂਲ ਹੈ। ਮੈਂ ਦੇਖਿਆ ਸੈਲਫ ਸਰਵਿਸ ਦਾ ਹੀ ਇੱਥੇ ਰੂਲ ਹੈ। ਅਲੱਗ-ਅਲੱਗ ਕਾਊਂਟਰ ਤੇ ਸਲਿੱਪ ਅਸੀਂ ਫੜਾਈ ਹੈ। ਖਾਣਾ ਸਾਡੇ ਟੇਬਲ ਤੇ ਪਹੁੰਚਦੇ ਸਾਰ ਹੀ ਅਸੀਂ ਹਨੇਰੀ ਇਹਦੀ ਉਠਾਈ ਹੈ। ਮਿੰਟਾਂ 'ਚ ਹੋ ਗਿਆ ਪਲੇਟਾਂ ਖਾਲੀ। ਕਿਆ ਮਸਤ ਚੀਜ਼ ਇਹਨਾਂ ਨੇ ਬਣਾਈ ਹੈ। ਮੇਰੇ ਵੱਲੋਂ Haldiram's ਨੂੰ ਓਪਨਿੰਗ ਸੈਰੇਮਨੀ ਦੀ ਬਹੁਤ ਬਹੁਤ ਵਧਾਈ ਹੈ। ਆਈਆਂ ਇੱਥੇ ਅਸੀਂ ਤਿੰਨ ਸਹੇਲੀਆਂ ਇਕੱਠੀਆਂ। ਓ ਵਾਓ, ਦੇਖੋ ਕਿੰਨੀਆਂ ਸਾਰੀਆਂ ਪਈਆਂ ਇੱਥੇ ਮੱਠੀਆਂ। ਸਵੀਟਸ ਦੇਖ ਕੇ ਮੂੰਹ ਵਿੱਚ ਪਾਣੀ ਆਇਆ ਏ। ਸਾਰਾ ਸਮਾਨ ਅੱਜ ਇਹਨਾਂ ਨੇ ਤਾਜ਼ਾ ਹੀ ਬਣਾਇਆ ਏ। ਇੱਧਰ ਪਿਆ ਭੁਜੀਆ ਤੇ ਉੱਧਰ ਪਿਆ ਕੇਕ। ਕੱਟਾਂਗੇ ਆਪਾਂ ਉਦੋਂ ਹੀ ਜਦੋਂ ਬਣ ਗਈ ਯੂਟਿਊਬ ਤੇ ਆਪਣੀ ਚੰਗੀ ਜਿਹੀ ਇਮੇਜ। ਇਹ ਮੁੰਡਾ ਸਾਡੇ ਕੋਲੋਂ ਲੰਘਦਾ ਪਿਆ ਏ ਸਿਰ ਤੇ ਲੈ ਕੇ ਕੈਪ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੋ ਇਹਨਾਂ ਨੇ ਗਿਫਟ ਕੀਤੇ ਪਏ ਆ ਰੈਪ। ਫਰੈਂਡਸ, ਜਿੰਨਾ ਕੁ ਕੈਮਰਾ ਸਾਨੂੰ ਇਸ ਰੈਸਟੋਰੈਂਟ 'ਚ ਘੁਮਾਉਣਾ ਚਾਹੀਦਾ ਸੀ, ਉਨਾ ਕੁ ਅਸੀਂ ਘੁਮਾ ਲਿਆ ਏ। ਤੁਹਾਡੇ ਸਭ ਲਈ ਵੀਡੀਓ ਬਣਾਉਣੀ ਸੀ, ਉਹਨੂੰ ਅਸੀਂ ਬਣਾ ਲਿਆ ਏ। ਹੁਣ ਤੁਸੀਂ ਦੱਸਿਓ ਜੀ ਤੁਹਾਨੂੰ ਇਹ ਵੀਡੀਓ ਸਾਡੀ ਕਿੱਦਾਂ ਦੀ ਲੱਗੀ। ਤੇ ਮੈਂ ਤਾਂ ਵਿਜ਼ਿਟ ਕਰ ਚੁੱਕੀ ਹਾਂ ਜੀ Haldiram's Moga ਤੇ, ਤੇ ਨਿਊ ਓਪਨਿੰਗ ਹੋਈ ਹੈ ਤੇ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਤੇ ਇੰਜੋਏ ਕਰੋ ਟੇਸਟੀ ਜੇ ਫੂਡ ਨੂੰ।